ਮੀਂਹ ਦੇ ਪਾਣੀ ਨੇ ਹਰ ਇੱਕ ਪਿੰਡ ਦੇ ਵਿੱਚ ਆਪਣੀ ਮਾਰ ਮਾਰੀ ਹੈ। ਤਾਂ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ thakkarwal ਦੀਆਂ। thakkarwal ਪਿੰਡ ਹੁਸ਼ਿਆਰਪੁਰ ਤੋਂ ਮਹਿਜ਼ ਵੀਹ ਤੋਂ ਪੱਚੀ ਕਿਲੋਮੀਟਰ ਦੀ ਦੂਰੀ ਤੇ ਪਿੰਡ ਵਸਿਆ ਹੋਇਆ ਹੈ ਤੇ ਅੱਜ ਮੀਂਹ ਤੋਂ ਬਾਅਦ ਪਿੰਡ ਦੇ ਵਿੱਚ ਜਿਹੜੇ ਹਾਲਾਤ ਆ ਕੋਈ ਬਹੁਤੇ ਸੁਖਾਵੇਂ ਹਾਲਾਤ ਨਹੀਂ ਹੈ। ਪਿੰਡ ਦੀ ਹਰ ਇੱਕ ਗਲੀ ਦੇ ਵਿੱਚ ਤੇ ਪਿੰਡ ਦੇ ਬਾਹਰ-ਬਾਹਰ ਪਾਣੀ ਕਾਫੀ ਤੇਜ਼ ਵਹਾਅ ਦੇ ਨਾਲ ਵਹਿ ਰਿਹਾ। ਜਾਂ ਆਪਾਂ ਇੰਜ ਵੀ ਕਹਿ ਸਕਦੇ ਹਾਂ ਕਿ ਹਲਕੇ ਹੜ੍ਹ ਵਰਗੇ ਜਿਹੜੇ ਹਾਲਾਤ ਹੈ ਉਹ ਪਿੰਡ ਦੇ ਵਿੱਚ ਬਣੇ ਹੋਏ ਨੇ। ਤੇ ਇਹ ਵੀ ਇਹ ਦੱਸਿਆ ਜਾ ਰਿਹਾ ਹੈ ਕਿ ਜੋ ਨੀਵੇਂ ਘਰ ਨੇ, ਜੋ ਨਿਚਲੇ ਇਹ ਘਰ ਨੇ, ਜੋ ਨਿਚਲੀਆਂ ਗਲੀਆਂ ਨੇ, ਉਹਨਾਂ ਗਲੀਆਂ ਦੇ ਵਿੱਚ, ਉਹਨਾਂ ਘਰਾਂ ਦੇ ਵਿੱਚ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਪਾਣੀ ਵੀ ਅੰਦਰ ਦਾਖਲ ਹੋ ਚੁੱਕਿਆ, ਜਿਸ ਕਾਰਨ ਅ, ਲੋਕਾਂ ਦੇ ਸਮਾਨ ਦਾ ਵੀ ਜਿਹੜਾ ਉਹ ਖਰਾਬਾ ਹੋ ਰਿਹਾ। ਸੋ ਇਸ ਤੋਂ ਪਹਿਲਾਂ ਵੀ ਤੁਹਾਡੇ ਨਾਲ ਪਿੰਡ ਹਕੂਮਤਪੁਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਬਿਹਾਲਾ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਤਾਂ ਅੱਜ ਇਹ ਬਹੁਤ ਸਾਰੇ ਪਿੰਡਾਂ ਦੇ ਵਿੱਚ ਹਾਲਾਤ ਹੈ ਜਿਹੜੇ ਉਹ ਹੜ੍ਹ ਵਰਗੇ ਬਣੇ ਹੋਏ ਨੇ, ਕਿਉਂਕਿ ਦੇਰ ਰਾਤ ਤੋਂ ਲੈ ਕੇ ਸਵੇਰ ਤੱਕ ਹੈ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਮੀਂਹ ਕਾਫੀ ਜ਼ਿਆਦਾ ਉਹ ਪਿਆ ਹੈ। ਤਾਂ ਆਪਾਂ ਇਹ ਗੱਲਬਾਤ ਵੀ ਕਰਾਂਗੇ, thakkarwal ਦੇ ਇੱਕ ਇਹ ਵਸਨੀਕ ਨੇ jaspreet singh, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਪਿੰਡ ਦੇ ਹਾਲਾਤ ਨੇ, ਕਿਵੇਂ ਪਿੰਡ ਦੇ ਵਿੱਚ ਪਾਣੀ ਹੈ ਜਿਹੜਾ ਇੰਨੀ ਮਾਤਰਾ ਦੇ ਵਿੱਚ ਉਹ ਭਰ ਜਾਂਦਾ ਹੈ। ਅ, ਜਸਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ hoshiarpur news channel ਤੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਸਪ੍ਰੀਤ, ਕਿਆ ਹਾਲਾਤ ਹੈ ਤੁਹਾਡੇ ਪਿੰਡ ਦੇ? ਪਿੰਡ ਦੇ ਵਿੱਚ ਜਿਹੜੇ ਉਹ ਇਹ ਹਾਲਾਤ ਹੈ ਉਹ ਹਲਕੇ ਹੜ੍ਹ ਵਰਗੇ ਬਣੇ ਹੋਏ ਨੇ ਜੀ।
ਹਾਂਜੀ, ਹਾਲਾਤ ਬਹੁਤ ਮਤਲਬ ਚੰਗੇ ਨਹੀਂ ਹੈਗੇ।
ਜੀ।
ਇਹ ਰਾਤ ਜਿਹੜੀ ਬਹੁਤ ਜ਼ਿਆਦਾ ਬਾਰਿਸ਼ ਹੋਈ ਲਗਾਤਾਰ ਅਪਰੋਕਸੀਮੇਟ ਦੋ ਢਾਈ ਵਜੇ ਤੋਂ ਲੈ ਕੇ ਫਿਲਹਾਲ ਹੁਣ ਵੀ ਜਾਰੀ ਆ।
ਜੀ।
ਉਹਦੇ ਕਰਕੇ ਜਦੋਂ ਸਵੇਰੇ ਉੱਠੇ ਛੇ ਛੇ ਕੁ ਵਜੇ, ਸਾਢੇ ਪੰਜ, ਉਦੋਂ ਦੇਖਿਆ ਤੇ ਪਾਣੀ ਪਿੰਡ ਦੇ ਵਿੱਚ ਵੀ ਆ ਚੁੱਕਾ ਸੀਗਾ।
ਜੀ।
ਤੇ ਇਹ ਪਾਣੀ ਇੱਕ ਪਾਸੇ ਆਉਂਦਾ ਤੇ ਪਿੰਡ ਨੂੰ ਤਿੰਨ ਚਾਰ ਪਾਸੇ ਤੋਂ ਮਾਰ ਕਰ ਰਿਹਾ, ਮਤਲਬ ਉਹ ਤਿੰਨ ਚਾਰ ਸੜਕਾਂ ਬਲੌਕ ਹੋ ਰਹੀਆਂ ਤੇ ਇਹਦੇ ਨਾਲ ਕੁਛ ਘਰਾਂ ਦੇ ਵਿੱਚ ਪਾਣੀ ਵੜ ਵੀ ਗਿਆ ਆ ਤੇ ਕੁਛ ਘਰ ਏਦਾਂ ਆ ਵੀ ਕੁਛ ਇੰਚ ਕੁ ਦਾ ਹੀ ਫਰਕ ਆ।
ਜੀ ਤਾਂ ਜੀ ਅ, ਜਸਪ੍ਰੀਤ ਜੀ, ਪਿੰਡ ਤੇ ਦੱਸਿਆ ਜਾ ਰਿਹਾ ਕਿ ਬਹੁਤ ਸਾਰੀਆਂ ਅ, ਬਹੁਤ ਸਾਰੇ ਜਿਹੜੇ ਨੀਵੇਂ ਘਰ ਨੇ ਤਾਂ ਉਹਨਾਂ ਦੇ ਅੰਦਰ ਪਾਣੀ ਜਿਹੜਾ ਦਾਖਲ ਹੋ ਚੁੱਕਿਆ ਹੈ ਤੇ ਲੋਕਾਂ ਦਾ ਸਮਾਨ ਵੀ ਜਿਹੜਾ ਉਹ ਖਰਾਬ ਹੋਣ ਲੱਗ ਪਿਆ ਜੀ।
ਹਾਂਜੀ, ਮੈਂ ਜਿੱਦਾਂ ਕਿ ਤੁਹਾਨੂੰ ਦੱਸ ਚੁੱਕਾ ਕਿ ਕੁਛ ਘਰ ਹੈਗੇ ਆ ਜਿੱਥੇ ਪਾਣੀ ਚੱਲ ਗਿਆ ਆ, ਕੁਛ ਘਰ ਏਦਾਂ ਦੇ ਆ ਜਿੱਥੇ ਬਸ ਥੋੜ੍ਹਾ ਜਿਹਾ ਹੀ ਫਰਕ ਆ।
ਜੀ।
ਜੇ ਬਾਰਿਸ਼ ਇਸੇ ਤਰ੍ਹਾਂ ਰਹੂਗੀ ਜਾਰੀ ਤਾਂ ਉੱਥੇ ਵੀ ਮਤਲਬ ਹਾਲਾਤ ਖਰਾਬ ਹੋ ਸਕਦੇ ਆ।
ਜੀ।
ਪਿੰਡ ਦੇ ਵਿੱਚ ਇਹ ਜਾਣਕਾਰੀ ਸਰਕੂਲੇਟ ਹੋ ਰਹੀ ਆ ਕਿ ਮੱਖਣਗੜ੍ਹ ਤੋਂ ਚੋਅ ਟੁੱਟਾ।
ਜੀ, ਮੈਂ ਇਹੀ ਸਵਾਲ ਕਰਨ ਜਾ ਰਿਹਾ ਸੀ ਕਿ ਮੀਂਹ ਦਾ ਪਾਣੀ ਹੈ ਕਿ ਕੋਈ ਆਲੇ ਦੁਆਲੇ ਪਿੰਡ ਦਾ ਕੋਈ ਬੰਨ ਵਗੈਰਾ ਟੁੱਟਿਆ ਦਾ ਜਾਂ ਉਹਦਾ ਪਾਣੀ ਹੈ ਜੀ ਇਹ?
ਤੇ ਜਾਂ ਪਿੰਡ ਦੇ ਵਿੱਚ ਜੋ ਜਾਣਕਾਰੀ ਆ ਸਰਕੂਲੇਟ ਹੋ ਰਹੀ, ਆਲੇ ਦੁਆਲੇ ਤੋਂ ਫੋਨ ਆ ਰਿਹਾ, ਉਹ ਕਹਿੰਦੇ ਮੱਖਣਗੜ੍ਹ ਦਾ ਬੰਨ ਟੁੱਟਾ ਚੋਅ ਦਾ, ਕੋਈ ਬੋਲ ਰਿਹਾ ਕਿ ਲੈਲੀ ਤੋਂ ਟੁੱਟਾ। ਐਗਜ਼ੈਕਟ ਕਿਸੇ ਨੂੰ ਵੀ ਕੁਝ ਵੀ ਫਿਲਹਾਲ ਪਤਾ ਨਹੀਂ ਲੱਗ ਰਿਹਾ ਵੀ ਇਹ ਐਕਚੁਅਲ ਦੇ ਵਿੱਚ ਪਾਣੀ ਚੋਅ ਦਾ ਆ ਜਾਂ ਮੀਂਹ ਕਰਕੇ ਹੀ ਆ, ਪਰ ਪਾਣੀ ਦਾ ਜਿਹੜਾ ਪੱਧਰ ਆ ਉਹ ਪਿਛਲੀ ਮੁਕਾਬਲੇ ਜਿਹੜਾ ਥੋੜ੍ਹੇ ਦਿਨ ਪਹਿਲਾਂ ਚੱਲਿਆ ਸੀ ਉਹਦੇ ਮੁਕਾਬਲੇ ਟ੍ਰਿਪਲ ਹੀ ਹੋਇਆ ਹੋਇਆ।
ਜੀ। ਜੀ ਜਸਪ੍ਰੀਤ, ਜਦੋਂ ਪਿੰਡ ਵਾ- ਅਹ ਪਿੰਡ ਭਾਮ ਤੋਂ ਤੁਹਾਡੇ ਪਿੰਡ thakkarwal ਨੂੰ ਐਂਟਰੀ ਹੁੰਦੀ ਹੈ ਤਾਂ ਦੱਸਿਆ ਜਾ ਰਿਹਾ ਕਿ ਉਸ ਪਿੰਡ ਦੇ ਵਿੱਚ ਵੀ ਜਿਹੜਾ ਪਾਣੀ ਹੈ ਉਹ ਜਿੱਦਾਂ ਚੋਅ ਵਗ ਰਿਹਾ ਹੁੰਦਾ, ਇਸ ਤਰ੍ਹਾਂ ਪਾਣੀ ਵਹਿ ਰਿਹਾ ਜੀ ਉਸ ਪ- ਉਸ ਸੜਕ ਤੇ ਵੀ।
ਹਾਂਜੀ, ਉੱਥੇ ਇੱਕ ਪੁਲੀ ਆ ਜਿੱਥੇ ਕਿ ਜੇ ਆਮ ਨੋਰਮਲ ਬੰਦਾ ਖੜੇ ਤਾਂ ਉਹਦੇ ਲੱਕ ਤੋਂ ਵੀ ਉੱਪਰ ਪਾਣੀ ਜਾਂਦਾ। ਤੁਸੀਂ ਮੰਨ ਕੇ ਚੱਲੋ ਕਿ ਚਾਰ ਤੋਂ ਪੰਜ ਫੁੱਟ ਤੱਕ ਪਾਣੀ ਉੱਥੇ ਹੈਗਾ ਆ ਇਸ ਟਾਈਮ, ਮਤਲਬ ਉੱਧਰ ਲੰਘਣਾ।
ਤੇ ਫਸਲਾਂ ਦਾ ਫ- ਫਸ- ਫਸਲਾਂ ਦਾ ਵੀ ਨੁਕਸਾਨ ਹੋ ਰਿਹਾ ਜੀ ਕਿਸੇ ਤਰ੍ਹਾਂ ਨਾਲ?
ਹਾਂਜੀ, ਫਸਲਾਂ ਦਾ ਵੀ ਨੁਕਸਾਨ ਹੋ ਰਿਹਾ, ਜਿਹੜੇ ਜਿੱਥੋਂ ਪਾਣੀ ਲੰਘ ਰਿਹਾ ਖੇਤਾਂ 'ਚੋਂ ਉਹ ਡੁੱਬੀਆਂ ਹੀ ਹੋਈਆਂ ਸਾਰੀਆਂ।
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਇਹ ਤਾਂ jaspreet singh ਅਹ, ਪਿੰਡ ਦਾ ਨੌਜਵਾਨ thakkarwal ਦਾ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਦੱਸਿਆ ਕਿ ਪਿੰਡ ਦੇ ਵਿੱਚ ਹਾਲਾਤ ਨੇ ਜਿਹੜੇ ਕੋਈ ਬਹੁਤੇ ਸੁਖਾਵੇਂ ਹਾਲਾਤ ਨਹੀਂ ਹੈ। ਹਾਲਾਂਕਿ ਬਹੁਤ ਸਾਰੀਆਂ ਇਹ ਗੱਲਾਂ ਵੀ ਜਿਹੜੇ ਇਹ ਚਰਚਾਵਾਂ ਦਾ ਜਿਹੜਾ- ਜਿਹੜਾ ਕਹਿੰਦੇ ਨੇ ਬਾਜ਼ਾਰ ਗਰਮ ਹੈ ਕਿ ਮੱਖਣਗੜ੍ਹ ਦਾ ਇਹ ਬੰਨ ਟੁੱਟਿਆ ਜਾਂ ਕਿਸੇ ਹੋਰ ਪਿੰਡ ਦਾ ਬੰਨ ਟੁੱਟਿਆ। ਫਿਲਹਾਲ ਇਸ ਬਾਬਤ ਅਜੇ ਕੋਈ ਵੀ ਸਹੀ ਤੇ ਸਟੀਕ ਜਾਣਕਾਰੀ ਨਹੀਂ ਹੈ, ਪਰੰਤੂ ਪਿੰਡ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਦਾ ਬਾਜ਼ਾਰ ਹੈ ਜਿਹੜਾ ਉਹ ਗਰਮ ਹੈ jaspreet singh ਦੇ ਇਹ ਦੱਸਣ ਦੇ ਮੁਤਾਬਕ। ਤੇ ਤਸਵੀਰਾਂ ਵੀ ਲਗਾਤਾਰ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇਹ ਲੋਕਾਂ ਦੇ ਕਈ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਵੀ ਹੋ ਚੁੱਕਿਆ ਤੇ ਫਸਲਾਂ ਦਾ ਵੀ ਜਿਹੜਾ ਉਹ ਵੱਡੇ ਪੱਧਰ ਤੇ ਖਰਾਬਾ ਹੋਣਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ।